ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਨਾ ਅਸੀਂ ਚੱਲੇ ਪ੍ਰਾਹੁਣਚਾਰੀ 'ਚ। ਦਰਅਸਲ ਕਾਫੀ ਦਿਨਾਂ ਤੋਂ ਇਨਵਾਈਟ ਕੀਤਾ ਹੋਇਆ ਸੀ ਸਾਨੂੰ ਮੇਰੇ ਸਾਡੂ ਸਾਹਿਬ, ਸੋਨੂ ਦੀ ਸਿਸਟਰ, ਉਹਨਾਂ ਦਾ ਰੈਸਟੋਰੈਂਟ ਹੈ chhindus ਢਾਬਾ ਨਵਾਂਸ਼ਹਿਰ, ਉੱਥੇ ਚੱਲੇ ਆ। ਉਹਨਾਂ ਦੀ ਵੀਡੀਓ ਬਣਾਵਾਂਗੇ। ਇਹ ਕੋਈ ਵੈਸੇ ਐਡਵਰਟਾਈਜ਼ਮੈਂਟ ਨਹੀਂ ਹੈਗੀ, ਵੈਸੇ ਹੀ ਆਪਾਂ ਬਣਾ ਰਹੇ ਹਾਂ ਵੀਡੀਓ। ਤੁਹਾਨੂੰ ਰੈਸਟੋਰੈਂਟ ਵੀ ਦਿਖਾਵਾਂਗੇ ਕਿਸ ਤਰ੍ਹਾਂ ਦਾ ਰੈਸਟੋਰੈਂਟ ਹੈ। ਤੇ ਤਿਆਰੀ ਸਾਡੀ ਫੁੱਲ ਹੈ।
ਗੱਡੀ ਮੈਂ ਚਲਾਣੀ ਆ।
ਚੱਲ ਤੂੰ ਚਲਾ ਲੈ ਗੱਡੀ, ਲਾਇਸੈਂਸ ਵੀ ਚਾਹੀਦਾ ਗੱਡੀ ਚਲਾਉਣ ਲਈ। ਚਲੋ ਬਈ ਬੈਠੋ ਜੀ।
ਗੱਡੀ ਖੋਲੀ ਨਹੀਂ, ਬੈਠੋ ਜੀ।
ਨਾਲ ਸਾਡੇ ਹੈਗੇ ਚਾਰ ਬੰਦੇ ਆ ਅਸੀਂ, ਮੈਂ, ਸੋਨੂ ਹੈ, ਅਨਮੋਲ ਹੈ ਤੇ ਮਿੱਲੂ ਹੈ, ਮਿਲਨ, ਪ੍ਰਭ ਮਿਲਨ, ਸੌਰੀ ਪ੍ਰਭ ਮਿਲਨ।
ਪ੍ਰਭ 10 10 10 ਹੈ 10।
ਆ ਪਿੱਛੇ ਆ ਬੰਦੇ ਆ, ਬਸ ਦੇਖ ਗਏ ਦੇਖ ਗਏ, ਜਿਹੜੇ ਨਹੀਂ ਦਿਖੇ ਨਹੀਂ ਦਿਖੇ। ਠੀਕ ਹੈ ਜੀ, ਉੱਥੇ ਜਾ ਕੇ ਮਿਲਦੇ ਹਾਂ। ਹਾਂਜੀ, ਇਸ ਟਾਈਮ ਪਹੁੰਚੇ ਹੈਗੇ ਅਸੀਂ ਛਿੰਦੂ ਰੈਸਟੋਰੈਂਟ। ਮੈਂ ਪਹਿਲਾਂ ਤੁਹਾਨੂੰ ਉਹ ਇੱਧਰ ਬਣਾਈਓ ਆ, ਮੈਂ ਉਹ ਮੇਰੇ ਵੱਲ ਬਣਾ, ਇਹ ਕੈਮਰਾਮੈਨ ਵੀ ਦੇਖੋ ਕਿੱਦਾਂ ਦਾ।
ਬਣਾਈ ਓਏ। ਅੱਛਾ ਚਲੋ ਚਲੋ
ਛਿੰਦੂ ਰੈਸਟੋਰੈਂਟ ਪਹੁੰਚ ਗਏ ਆ ਅਸੀਂ, ਪਹਿਲਾਂ ਘਰ ਸੀਗੇ ਤੇ ਹੁਣ ਆਪਾਂ ਭਾਜੀ ਨਾਲ ਨੂੰ ਮਿਲਦੇ ਆ। ਚੱਲ ਆ ਜਾ। ਸਤਿ ਸ਼੍ਰੀ ਅਕਾਲ ਜੀ। ਵਧੀਆ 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 ਜੀ। ਇਹ ਸਾਡੇ ਭਾਜੀ ਆ ਅਮਰੀਕ ਸਿੰਘ ਹੁਣੀ, ਸਾਡੇ ਸਾਡੂ ਸਾਹਿਬ। ਤੇ ਰੈਸਟੋਰੈਂਟ ਅਸੀਂ ਦਿਖਾਣੇ ਆ ਹੁਣ ਤੁਹਾਨੂੰ ਸਾਰਾ ਜਿੱਦਾਂ ਵੀ ਹੈ। ਆਹ ਕੀ ਹੈ ਆਪਣਾ ਜੀ ਬਣਾਇਆ ਹੋਇਆ ਆਪਾਂ?
ਇਹ ਚਾਟ ਵਾਲਾ ਕਾਊਂਟਰ ਹੈ, ਗੋਲ ਗੱਪੇ ਵਗੈਰਾ।
ਇਹ ਚਾਟ ਵਾਲਾ ਕਾਊਂਟਰ ਹੈ ਨਾ? ਠੀਕ ਹੈ, ਇਹ ਚਾਟ ਵਾਲਾ ਕਾਊਂਟਰ ਹੈ ਤੇ ਇਸ ਸਾਈਡ ਹੈਗਾ ਰੈਸਟੋਰੈਂਟ, ਇਸ ਸਾਈਡ ਹੈ ਇਹ ਸਾਰਾ ਰੈਸਟੋਰੈਂਟ ਹੈ। ਪਾਰਕ ਹੈ, ਕੀ ਹੈ, ਲਾਨ, ਉਹ ਉਧਰ ਚੱਲਦੇ ਆ।
ਚਲੋ।
ਜਾਂ ਮੈਨੂੰ ਫੜਾ ਦੇ ਕੈਮਰਾ। ਬੈਕ ਤੇ ਨਾ ਲਾਨ ਹੈ, ਲੋਕੇਸ਼ਨ ਬਹੁਤ ਸੋਹਣੀ ਹੈ, ਬੂਟੇ ਬਾਟੇ ਬਹੁਤ ਸੋਹਣੇ ਲੱਗੇ ਹੋਏ ਆ। ਤੇ ਬਾਅਦ ਵਿੱਚ ਰੈਸਟੋਰੈਂਟ ਦੇ ਵਿੱਚ ਅਸੀਂ ਜਾਵਾਂਗੇ। ਪਹਿਲਾਂ ਅਸੀਂ ਚਲੇ ਗਏ ਸੀਗੇ ਘਰੇ, ਨਾਲੇ ਘਰ ਹੈ ਭਾਜੀ ਉਹਨਾਂ ਦਾ, ਤੇ ਉੱਥੇ ਅਸੀਂ ਚਾਹ ਪਾਣੀ ਪਹਿਲਾਂ ਪੀਣ ਲੱਗ ਪਏ।
ਲੁਧਿਆਣੇ ਨੂੰ ਜਾਣਾ, ਲੁਧਿਆਣੇ ਨੂੰ ਕਿੱਥੇ ਜਾਣਾ?
ਕਿੱਧਰ ਨੂੰ ਜਾਣਾ? ਚੱਲ ਠੀਕ ਹੈ। ਇਹ ਹੈਗਾ ਜੀ ਲਾਨ, ਬਹੁਤ ਵਧੀਆ ਹੈ। ਇਸ ਸਾਈਡ ਆਹ ਦੇਖ ਲਓ, ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ।
ਇਹ ਲਾਨ ਹੈ ਤੇ ਇੱਕ ਆ ਬਾਹਰ ਬੈਠਣ ਨੂੰ ਆ, ਲਾਨ ਦੇ ਵਿੱਚ ਹੀ ਹੈ। ਨਿਆਣੇ ਰੌਲਾ ਪਾ ਰਹੇ ਆ ਤੇ ਬਾਹਰ ਬੈਠ ਕੇ ਵੀ ਖਾ ਸਕਦੇ ਆ ਇੱਥੇ, ਮਤਲਬ ਕਿਤੇ ਵੀ। ਤੇ ਇੱਧਰ ਵੀ ਬਣੇ ਹੋਏ ਆ, ਇੱਧਰ ਝੂਲੇ ਲੱਗੇ ਹੋਏ ਆ। ਨਿਆਣੇ ਪੂਰੇ ਨਜ਼ਾਰੇ ਲੈ ਰਹੇ ਆ। ਲਓ ਜੀ, ਇਹ ਸੀਗਾ ਲਾਨ। ਦਿਨ ਦੇ ਟਾਈਮ ਨਹੀਂ, ਅਸੀਂ ਰਾਤ ਦੇ ਟਾਈਮ ਹੈ, ਇਸ ਕਰਕੇ ਨਹੀਂ ਪਤਾ ਲੱਗਾ। ਇੱਧਰ ਕੀ ਹੈ? ਇਹ ਹੈਗਾ ਫਤਿਹ, ਇਹ ਉਹਨਾਂ ਬੇਟਾ ਹੈ ਭਾਜੀ ਉਹਨਾਂ ਦਾ। ਅੱਛਾ, ਇੱਥੇ ਇੱਧਰ ਵੀ ਹੈ ਨਾ, ਬੈਠ ਕੇ ਖਾ ਸਕਦੇ ਆ। ਇਹ ਲਾਨ ਦੇ ਵਿੱਚ ਹੀ ਹੈ। ਵਧੀਆ ਅਰੇਂਜਮੈਂਟ ਹੈ, ਲਾਈਟਿੰਗ। ਚੱਲ ਦੁਬਾਰਾ ਅਸੀਂ ਫੇਰ ਫਰੰਟ ਤੇ ਆ ਗਏ। ਅਸੀਂ ਉਡੀਕਦੇ ਆ ਨਾ, ਸੋਨੂੰ ਆਈ ਨਹੀਂ ਹੈਗੀ, ਸੋਨੂੰ ਉੱਧਰ ਹੀ ਰਹਿ ਗਈ ਘਰੇ ਹੀ, ਤੇ ਉਹਨਾਂ ਨੂੰ ਉਡੀਕਦੇ ਸੀਗੇ। ਚਲੋ ਦੇਖਦੇ ਹਾਂ ਹੁਣ ਅੰਦਰ ਚੱਲਦੇ ਹਾਂ ਰੈਸਟੋਰੈਂਟ 'ਚ। ਕਿਆ ਹੋ ਰਿਹਾ ਉਹ ਹੈ? ਥੋੜੀ ਦੇਰ ਤੱਕ ਵੇਟ ਕਰ ਰਹੇ ਹਾਂ ਉਹਨਾਂ ਦੀ, ਸੋਨੂੰ ਉਹਨਾਂ ਦੀ, ਫਿਰ ਐਂਟਰ ਕਰਦੇ ਹਾਂ ਰੈਸਟੋਰੈਂਟ। ਤੁਹਾਨੂੰ ਅੰਦਰ ਦਿਖਾਣੇ ਆ ਕੀ ਅਰੇਂਜਮੈਂਟ ਹੈ, ਕੀ ਖਾਣ ਪੀਣ ਦਾ ਹੈ। ਲਾਈਟਿੰਗ ਤਾਂ ਅੱਛੀ ਹੈ, ਲਾਈਟਿੰਗ ਵਧੀਆ ਹੈ। ਤੁਸੀਂ ਮੇਰਾ ਫੇਸ ਦੇਖ ਸਕਦੇ ਆ ਕਿ ਵਧੀਆ ਕਲੀਅਰ ਰਾਤ ਨੂੰ ਨਜ਼ਰ ਆ ਰਿਹਾ ਹੈ। ਮੂਹਰੇ ਆਹ ਜਿੱਦਾਂ ਰੈਸਟੋਰੈਂਟ ਦੇ ਨਾ ਬਿਲਕੁਲ ਸਾਹਮਣੇ ਚੰਡੀਗੜ੍ਹ ਜਿਹੜਾ ਰੋਡ ਹੈ ਨਾ ਨਵਾਂ ਸ਼ਹਿਰ ਦਾ, ਉਹਦੇ ਤੇ ਹੈ, ਚੰਡੀਗੜ੍ਹ ਰੋਡ ਤੇ ਹੈ। ਤੇ ਕੋਲੇ ਹੀ ਡੀ ਮਾਰਟ ਹੈ ਤੇ ਬਿਲਕੁਲ ਇਹਦੇ ਸਾਹਮਣੇ chhindus Restaurant। ਤਾਂ ਉੱਪਰ ਚੱਲੇ ਆ ਹੁਣ ਰੈਸਟੋਰੈਂਟ ਦੇ ਨਾ, ਪਹਿਲਾਂ ਮੇਨ ਰੈਸਟੋਰੈਂਟ ਹੈ, ਉਹ ਤੋਂ ਬਾਅਦ ਫਿਰ ਉੱਪਰ ਵੀ ਹੈ ਕੁਛ ਬਣਾਇਆ ਹੋਇਆ ਫੈਮਿਲੀ ਰੈਸਟੋਰੈਂਟ ਉੱਪਰ, Family ਬਾਰ ਉੱਪਰ ਬਣਾਈ ਹੋਈ ਹੈ।
Family bar, family bar.
ਠੀਕ ਹੈ ਜੀ। ਇਹ ਸਾਰਾ ਅੱਛਾ, ਬਾਰ ਵੀ ਹੈ ਇੱਥੇ।
ਬਾਰ ਵੀ ਹੈ, ਫੈਮਿਲੀ ਨਾਲ ਹੀ ਐਂਟਰੀ ਆ ਮਤਲਬ
ਅੱਛਾ, ਬਾਰ ਕਿੱਦਾਂ ਫੈਮਿਲੀ ਨਾਲ ਹੀ ਐਂਟਰੀ ਹੈ ਤੇ ਉੱਦਾਂ ਬਾਰ ਵੀ ਹੈ।
ਜੀ, ਫੈਮਿਲੀ ਦੇ ਨਾਲ ਹੀ ਐਂਟਰੀ। ਹਾਂਜੀ, ਬਾਰ ਵੀ ਹੈ।
ਠੀਕ ਹੈ।
ਬਾਰ ਤੇ ਰੈਸਟੋਰੈਂਟ ਬਾਰ ਹੈ ਤੇ ਇਹ ਸਾਈਡ ਹੈਗੀ ਬਾਰ ਹੈ ਬਣੀ ਹੋਈ। ਠੀਕ ਹੈ। ਤੇ ਇੱਥੇ ਆਪਣਾ ਜਿਹੜੀ ਪਾਰਟੀਆਂ ਪੂਰਟੀਆਂ ਕਰਦੇ ਇੱਥੇ ਹੀ ਕਰਦੇ ਆ ਕੋਈ ਵੀ ਛੋਟੀ ਮੋਟੀ ਪਾਰਟੀ। ਠੀਕ ਹੈ, ਠੀਕ ਹੈ। ਬਹੁਤ ਸੋਹਣੀ ਹੈ ਇੱਥੇ ਲੋਕੇਸ਼ਨ, ਇੱਥੇ ਵਧੀਆ ਲੱਗਦਾ। ਆ ਜਾਓ ਬਈ,
ਗੱਡੀ ਲੈ ਲਈ ਨਵੀਂ।
ਲੈ ਗੱਡੀ ਲੈ ਲਈ। ਆ ਜਾਓ, ਤੁਹਾਡੇ ਲਈ ਮੰਗਾਇਆ। ਨਾਲੇ ਖਾ ਕੇ ਦੱਸੋ ਕਿੱਦਾਂ ਦਾ ਰਿਵਿਊ।
ਰਿਵਿਊ ਲੈਣਾ?
ਹਾਂ,
ਮੈਂ ਦਿੰਨਾ ਮਾਰ ਕੇ। ਸਾਰਾ ਕੁਝ ਹੱਥ ਦੇ ਕੇ।
ਸੋਨੂੰ ਵੀ ਆ ਗਈ। ਸੋਨੂੰ ਰਿਵਿਊ ਲੈਣਾ ਉੱਧਰ।
ਤੁਹਾਨੂੰ ਪਤਾ ਲੈਣਾ, ਤੁਹਾਨੂੰ ਪਤਾ ਮੇਨ ਹੋਣਾ, ਤੁਹਾਨੂੰ ਪਤਾ ਮੇਨ ਹੋਣਾ, ਤੁਹਾਨੂੰ ਪਤਾ ਕਦੇ ਖਾਧਾ ਨਹੀਂ ਹੈ ਨਾ।
ਉਹ ਤਾਂ ਵੈਜੀਟੇਰੀਅਨ ਹੈ ਯਾਰ, ਵੈਜੀਟੇਰੀਅਨ ਹੈ,
ਮੈਂ ਵੈਜੀਟੇਰੀਅਨ ਹੈ, ਮੇਰਾ ਕਾਹਦਾ ਰਿਵਿਊ ਹੋਣਾ।
ਵੈਜ ਹੈ।
ਖਾਂਦੇ ਦੀ ਬਣਾਉਣੀ।
ਨਹੀਂ ਜਦ ਮੈਂ
ਦੱਸ।
ਮਾਸ਼ਾਅੱਲਾ ਕਿਆ ਖਾਣਾ ਹੈ,
ਮਾਸ਼ਾਅੱਲਾ ਅਤੀ ਸੁੰਦਰ, ਅਤੀ ਸੁੰਦਰ।
ਮਾਸ਼ਾਅੱਲਾ। ਮੈਂ ਖਾਧਾ ਕੀ ਹੈ ਪਹਿਲਾਂ ਇਹ ਦੱਸੋ।
ਚਿਕਨ ਹੀ ਖਾਧਾ ਹੈ,
ਚਿਕਨ ਟਿੱਕਾ।
ਅਲੱਗ ਅਲੱਗ ਤਰ੍ਹਾਂ ਦਾ ਚਿਕਨ ਖਾਧਾ।
ਓਕੇ, ਅਲੱਗ-ਅਲੱਗ ਤਰ੍ਹਾਂ ਦਾ ਸਵਾਦ ਹੈ ਨਾ।
ਬੜਾ ਸਵਾਦ ਹੈ ਯਾਰ।
Very good, well cooked, well cooked.
ਮੈਂ ਵੀ ਖਾਧਾ, ਕਬਾਬ ਖਾਧਾ, ਚਿਕਨ ਟਿੱਕਾ ਖਾਧਾ, ਬਹੁਤ ਵਧੀਆ ਟੇਸਟ ਹੈ।
ਕਰ ਦੇਣਾ
ਤੁਹਾਡੇ ਵਾਲਾ ਆਉਣੇ ਵਾਲਾ ਹੈ ਨਾ। ਅੱਛਾ, ਤੁਸੀਂ ਦੋਨੋਂ ਵੈਜੀਟੇਰੀਅਨ।
ਹਾਂਜੀ, ਅਸੀਂ ਭੈਣਾਂ ਸਾਰੀਆਂ ਵੈਜੀਟੇਰੀਅਨ।
ਕੀ ਮੰਗਾਇਆ?
ਟਿੱਕੀ।
ਸਾਜਨ ਦੀ ਮੰਮੀ
ਟਿੱਕੀ।
ਟਿੱਕੀ। ਚਲੋ
ਤਾਂ ਫਿਰ ਮੇਰੇ ਵੀ ਟੱਪ ਟੱਪ ਕੇ ਜਾਂਦੀਆਂ ਹੋ ਗਿਆ।
ਵਧੀਆ।
ਲੰਚ ਨੂੰ ਕਰਨਾ ਉਹ ਗੈਸਟ ਰੂਮ ਡੈਡੀ ਆਪਣਾ ਆਪਣਾ।
ਵਾਹ ਜੀ ਵਾਹ, ਨੀਲੇ ਰੰਗ ਦਾ ਪਾਣੀ ਆ ਗਿਆ।
ਨੀਲੇ ਰੰਗ ਦਾ ਪਾਣੀ ਆ ਗਿਆ।
ਆਪਾਂ ਕੁਛ ਵੀ ਨਹੀਂ ਲੈਣਾ, ਉਹਨੇ ਇੱਥੇ ਰਹਿਣਾ ਕੀ ਆ ਉਹ ਕਹਿੰਦਾ।
ਲਓ ਵੀ, ਇਹਨਾਂ ਬੱਚਿਆਂ ਨੇ ਮੰਗਾਇਆ ਮੋਹੀਤੋ। ਇਹ ਬਾਰ ਹੈ, ਫੈਮਿਲੀ ਬਾਰ। ਤੇ ਇਹ ਹੈ, ਠੀਕ ਹੈ ਜੀ। ਮੈਂ ਵੈਸੇ ਪੀਂਦਾ ਨਹੀਂ ਹੈਗਾ, ਵੈਜੀਟੇਰੀਅਨ, ਨੌਨ ਵੈਜ ਤਾਂ ਖਾ ਲੈਂਦੇ ਆ ਪਰ ਪੀਂਦਾ ਨਹੀਂ ਹੈ।
ਕਿੱਥੇ ਕੀਤੀ ਸੀ? ਪਾਪਾ ਵਿਸਕੀ ਇੱਥੇ ਕੰਟੀਨੈਂਟਲ ਦੇ ਉੱਤੇ।
ਆਹ ਸਾਡਾ ਟੇਬਲ ਹੈ।
ਕੰਟੀਨੈਂਟਲ ਹੋਟਲ ਤੋਂ ਬਹੁਤ ਖਰਾ ਹੈ ਉੱਪਰ ਉਹ।
ਅੱਛਾ, ਉਹਦੇ ਉੱਤੇ ਕੀਤੀ ਸੀ ਟੌਪ।
ਉੱਤੇ ਬਹੁਤ ਵਧੀਆ ਹੈ।
ਤੁਸੀਂ ਤਾਂ ਬੜੇ ਬੰਦੇ
ਮਜ਼ਾ ਉਹਦਾ ਨਾ ਉੱਥੇ ਅੱਗੇ ਵਧੀਆ ਕੁੜੀ ਆਈ ਹੈਗੀ ਮੈਂ
ਤੁਸੀਂ ਤਾਂ ਤੁਸੀਂ ਬੜੇ ਬੰਦੇ।
ਹਜੇ ਥੋੜ੍ਹਾ ਥੋੜ੍ਹਾ ਟੇਸਟ ਕੀਤਾ ਹੈ, ਹਜੇ ਥੋੜ੍ਹਾ ਹੋਰ ਟੇਸਟ, ਹਜੇ ਥੋੜ੍ਹਾ ਥੋੜ੍ਹਾ ਹੋਰ ਖਾਣਾ ਹੈ।
ਹਾਂ ਹਾਂ, ਹਜੇ ਤਾਂ ਕਿਆ ਹੋਇਆ।
ਖਾਣਾ ਹੈ? ਅੱਛਾ, ਹਜੇ ਕੁਝ ਵੀ ਨਹੀਂ ਹੋਇਆ ਕਹਿੰਦੇ,
ਹਜੇ ਤਾਂ ਸਟਾਰਟਰ ਸੀਗਾ, ਹੁਣ ਮੇਨ ਕੋਰਸ ਆਉਣਾ।
ਹਜੇ ਤਾਂ ਸ਼ੁਰੂ ਹੋਇਆ। ਅੱਛਾ, ਸਟਾਰਟਰ ਸੀਗਾ।
ਮੇਨ।
ਅਨਮੋਲ, ਕੀ ਹੈ?
Lemon chicken. ਕੀ ਨਾਮ ਹੈ ਜੁਐਲਰ ਦਾ ਨਾਮ?
Lemon chicken.
ਪ੍ਰਿੰਸ।
ਖੱਟਾ ਚਿਕਨ।
ਹਾਂ, ਰੇਲਵੇ Prince jeweller.
ਕਿਹੜਾ? ਆਹੋ,
ਉਹਨਾਂ ਹਾਂ।
ਹਾਂਜੀ।
ਖੱਟਾ ਚਿਕਨ ਤੈਨੂੰ ਦਿਖਾਉਣਾ ਮੈਂ।
ਬਸ ਇਹ ਵੈਜੀਟੇਰੀਅਨ ਪਲੈਟਰ ਜੀ।
ਹਾਂਜੀ।
ਕਿਆ ਕਿਆ?
ਪਨੀਰ।
ਸਾਰਾ ਕੁਛ ਹੀ।
ਸਾਰਾ ਕੁਝ ਤੇ ਪਤਾ ਨਹੀਂ।
ਸਾਰਾ ਕੁਝ ਹੀ ਹੈ ਨਾ?
ਹਾਂ।
ਟਿੱਕਾ ਹੋਇਆ, ਕਬਾਬ ਹੋ ਗਿਆ ਹੈ ਨਾ?
ਕਬਾਬ ਹੋ ਗਿਆ।
ਵੈਜ ਕਬਾਬ,
ਹਾਂਜੀ।
ਮਸ਼ਰੂਮ, ਫਾਈਨ।
ਪਾਈਨਐਪਲ ਵੀ ਹੈ।
ਲਓ ਜੀ, ਖਾਓ। ਤੁਸੀਂ ਵੈਜੀਟੇਰੀਅਨ ਖਾਣ ਲੱਗ ਪਏ ਹੁਣ?
ਹੋਰ ਹੋਰ।
ਅੱਛਾ, ਨਾਨ ਵੈਜ ਤੋਂ ਵੈਜੀਟੇਰੀਅਨ ਹੋ ਗਿਆ।
ਹਾਂ, ਮੈਂ ਛੱਡਤਾ ਹੁਣ।
ਕਿੱਦਾਂ? ਛੱਡ ਦਿੱਤਾ ਅੱਜ?
ਹਾਂਜੀ ਹਾਂਜੀ, ਥੋੜੇ ਟਾਈਮ ਲਈ।
ਛੱਡਤਾ? ਦੱਸੋ ਕਿੱਦਾਂ ਦਾ ਲੱਗਿਆ ਵੈਜੀਟੇਰੀਅਨ?
ਬਹੁਤ ਵਧੀਆ ਹੈ।
ਕਿਆ ਖਾਧਾ?
ਮਾਸ਼ਾਅੱਲਾ, ਆਨੰਦ ਹੀ ਆ ਗਿਆ।
ਮਾਸ਼ਾਅੱਲਾ, ਆਨੰਦ ਆ ਗਿਆ ਹੈ।
ਆਨੰਦ ਹੀ ਆ ਗਿਆ।
ਠੀਕ ਹੈ,
ਹੁਣ ਛੱਡਤਾ ਨੌਨ ਵੈਜ।
ਮੈਂ ਵੀ ਵੈਜੀਟੇਰੀਅਨ ਲੈ ਆਇਆ।
ਛੱਡਤਾ ਨੌਨ ਵੈਜ।
ਅੱਛਾ, ਨਾਨ ਵੈਜ ਛੱਡਤਾ? ਕਿੰਨਾ ਕੁ ਛੱਡਿਆ ਵਿੱਚ? ਪਲੇਟ ਦੇ ਵਿੱਚ ਹੀ ਛੱਡਿਆ ਹੋਣਾ। ਹਾਂਜੀ, ਹੋ ਗਿਆ ਫਿਨਿਸ਼?
ਹੋ ਗਿਆ।
ਕਿਆ ਰਿਵਿਊ ਦਿਓ ਆ, ਪਹਿਲਾਂ ਤਾਂ ਇਹਦਾ ਦਿਓ ਰਿਵਿਊ, ਆਹ ਲੈਮਨ ਵੀ ਤੋਂ।
ਇਹ ਵੀ ਵਧੀਆ।
ਵਧੀਆ, ਉਹ ਤਾਂ ਤੂੰ ਵੀ ਬਣਾ ਲੈਂਦੀ ਹੈ ਘਰੇ। ਫਿਰ ਡਿਫਰੈਂਟ ਕਿਆ ਲੱਗਾ?
ਉਹ ਫਿਰ ਮੈਨੂੰ ਇੰਨਾ ਸਵਾਦ ਨਹੀਂ ਲੱਗਦਾ, ਆਪਣਾ ਬਣਿਆ।
ਆਪਣਾ ਬਣਿਆ ਸਵਾਦ ਹੀ ਲੱਗਦਾ ਹੈ ਮੇਨ।
ਜਦ ਕੋਈ ਸਰਵ ਕਰਕੇ ਲੈ ਕੇ ਆਉਂਦਾ, ਉਹ ਜ਼ਿਆਦਾ
ਵੀ ਉਹ ਫਿਰ ਸਵਾਦ ਲੱਗਦਾ, ਇਹ ਤਾਂ ਗੱਲ ਹੈਗੀ ਹੈ।
ਆਰਾਮ ਨਾਲ ਬੈਠਿਆਂ ਨੂੰ ਮਿਲ ਗਿਆ।
ਹਾਂ, ਤੇ ਬਾਕੀ ਜਿਹੜਾ ਤੁਹਾਡਾ ਵੈਜ ਪਲੇਟਰ ਸੀਗਾ, ਸਾਰਾ ਵਧੀਆ ਸੀਗਾ।
ਵਧੀਆ। ਮਸ਼ਰੂਮ ਵੀ ਵਧੀਆ ਸੀ, ਪਨੀਰ ਟਿੱਕਾ ਵਧੀਆ ਸੀ।
ਹੋਰ ਕੀ ਸੀਗਾ?
ਕਬਾਬ। ਕਬਾਬ।
ਹੋਰ ਕੀ ਸੀਗਾ?
ਹੋਰ ਕੀ ਸੀ? ਪਾਈਨਐਪਲ ਸੀਗਾ।
ਅੱਛਾ, ਪਾਈਨਐਪਲ ਸੀਗਾ ਹੈ ਨਾ। ਪਾਈਨਐਪਲ ਤਾਂ ਮੈਨੂੰ ਵੀ ਬਹੁਤ ਸਵਾਦ ਲੱਗਦਾ। ਗੋਲ ਗੱਪੇ।
ਇੱਧਰ ਰੱਖ ਲਓ।
ਇੱਧਰ ਆ।
ਕੀ ਹੈ?
ਦਹੀਂ ਵਾਲੇ ਗੋਲ ਗੱਪੇ ਇੱਕ ਖਾਣਾ ਸੀ, ਟੇਸਟ ਕਰਨਾ ਸੀ।
ਅੱਛਾ, ਲੈ ਵੀ ਸੋਨੂੰ, ਆ ਜਾ, ਗੋਲ ਗੱਪੇ ਖਾ।
ਖਾਣਾ।
ਕੋਈ ਨਹੀਂ, ਅਸੀਂ ਖਾ ਲੈਣੇ, ਤੁਸੀਂ ਖਾ ਲਓ।
ਇੱਧਰ ਮੈਂ ਕਿਹੜੇ ਸਾਰੇ ਖਾ ਲੈਣੇ ਆ?
ਆ ਤੁਸੀਂ ਖਾਣੇ ਸਾਰੇ।
ਲੈ ਮੈਂ ਲੈ ਵੀ ਦਹੀਂ ਵਾਲੇ ਗੋਲ ਗੱਪੇ ਖਾਣ ਲੱਗੇ।
ਖਾਣਾ। ਯਾਰ, ਇਹ ਤਾਂ ਕੰਮ ਖਤਰਨਾਕ ਹੈ।
ਖਾ ਕੇ ਦੱਸ।
ਇਹ ਡੁੱਲ ਸਕਦੇ।
ਖਾਣਾ ਨਹੀਂ ਸਾਹਮਣੇ, ਨਹੀਂ ਖਾਣਾ ਹੈ ਨਾ?
ਸਾਹਮਣੇ ਨਹੀਂ ਖਾਣਾ ਮੈਂ।
ਲੋ ਵੀ, ਦਹੀਂ ਵਾਲਾ ਗੋਲ ਗੱਪਾ ਮੈਂ ਖਾਣ ਲੱਗਾ। ਇਹਨੇ ਤਾਂ ਸਾਹਮਣੇ ਖਾਧਾ ਨਹੀਂ, ਮੈਨੂੰ ਖਾਣਾ ਪੈਣਾ। ਮੈਂ ਪਹਿਲੀ ਵਾਰ ਖਾਧਾ ਦਹੀਂ ਵਾਲਾ ਗੋਲ ਗੱਪਾ।
ਆ ਦੇ ਦੋ ਉੱਧਰ।
ਖਾ ਲਿਆ ਤੁਸੀਂ ਗੋਲ ਗੱਪੇ? ਆਹ ਦੂਜਾ ਗੋਲ ਗੱਪਾ ਖਾ ਕੇ ਦੇਖਣ ਲੱਗੇ, ਜਿਹੜਾ ਨਾਰਮਲ ਹੁੰਦਾ।
ਨਾਰਮਲ।
ਆਟੇ ਵਾਲਾ।
ਦਹੀਂ ਵਾਲੇ ਗੋਲ ਗੱਪੇ ਦਾ ਟੇਸਟ ਅਲੱਗ ਹੈ, ਇਹਦਾ ਬਿਲਕੁਲ ਅਲੱਗ ਹੈ।
ਫਿਰ ਲੱਗੇ ਹੋਣਾ ਉਹ ਚ ਦਹੀਂ ਪਾਏ ਹੋਏ ਚ।
ਉਹ ਨਹੀਂ, ਦਹੀਂ ਨਹੀਂ,
ਉਹ ਖੱਟਾ ਹੈ ਮਿੱਠਾ?
ਸੂਜੀ ਵਾਲਾ ਜਾਂ ਆਟੇ ਵਾਲਾ ਆ?
ਉਹਦੇ ਵਿੱਚ ਉਹ ਪਾਏ ਹੋਏ ਹੈਗੇ ਆ, ਕਿਆ ਪਾਇਆ ਸੀ?
ਅਨਾਰ, ਅਨਾਰ।
ਅਨਾਰ।
ਪਤਾ ਹੈ ਨਹੀਂ, ਪਤਾ ਹੈ ਨਹੀਂ ਕਿਆ
ਅਨਾਰ ਉਹ ਥੋੜਾ ਮਿੱਠਾ ਸੀਗਾ ਟੇਸਟ 'ਚ।
ਦਹੀਂ ਵਾਲੇ ਗੋਲਗੱਪੇ ਸਾਨੂੰ ਮੈਂ ਸਪੈਸ਼ਲ ਚੀਜ਼ ਦੱਸਦਾ, ਇਹ ਚ ਦਹੀਂ ਪਾਇਆ ਵਾ।
ਹਾਂ, ਥੋੜਾ ਮਿੱਠਾ ਸੀਗਾ ਨਾ। ਹਾਂ,
ਦਹੀਂ ਵਾਲੇ ਗੋਲ ਗੱਪੇ ਚ ਸਪੈਸ਼ਲ ਚੀਜ਼ ਦਹੀਂ ਪਾਏ ਆ।
ਫਿਰ ਦਹੀਂ ਵਾਲੇ ਗੋਲ ਗੱਪੇ 'ਚ ਦਹੀਂ ਹੋਣਾ।
ਤੇ ਆਹੋ, ਉਹੀ ਤਾਂ ਕਿਹਾ ਸੀ।
ਤੁਸੀਂ ਦੱਸੋ ਗੋਲ ਗੱਪੇ ਕਿੱਦਾਂ ਲੱਗੇ ਤੁਹਾਨੂੰ?
ਖੱਟੇ ਮਿੱਠੇ।
ਉਹ ਤਾਂ ਖੱਟੇ ਮਿੱਠੇ ਹੁੰਦੇ ਆ ਮਤਲਬ।
ਹੋਰ ਕੀ ਦੱਸੀ?
ਚਲੋ ਮੈਂ ਹੀ ਦੱਸ ਦਿੰਦਾ, ਤੁਸੀਂ ਦੱਸਦੇ ਹੀ ਨਹੀਂ ਚੱਜ ਨਾਲ। ਮੈਂ ਰਿਵਿਊ ਨਹੀਂ ਚੱਜ, ਰਿਵਿਊ ਚੱਜ ਨਾਲ ਨਹੀਂ ਦਿੰਦੇ ਇੱਕੋ ਹੀ।
ਮਾਸ਼ਾਅੱਲਾ ਅਤੀ ਸੁੰਦਰ, ਮਾਸ਼ਾਅੱਲਾ ਅਤੀ ਸੁੰਦਰ।
ਅਤੀ ਸੁੰਦਰ ਮਾਸ਼ਾਅੱਲਾ ਹੈ।
ਤੁਸੀਂ ਤਾਂ ਖਾਂਦੇ ਹੀ ਘੱਟ ਆ ਗੋਲ ਗੱਪੇ।
ਤਾਂ ਹੀ ਮੈਂ ਦੋ ਖਾਦੇ ਬਸ।
ਇਹਨੂੰ ਵੀ ਹੁਣ ਲੱਗਦਾ ਹੋਣਾ ਕਿ ਮੈਨੂੰ ਘਰ ਦੇ ਉਹ ਦੇਖਦੇ ਆ।
ਨਹੀਂ ਨਹੀਂ, ਬਸ ਚਾਹ ਜੀਜਾ ਜੀ।
ਨਹੀਂ ਜੀ, ਬਸ ਜੀ। ਠੰਡ ਤਾਂ ਨਹੀਂ ਲੱਗਦੀ?
ਹਾਂ ਭਾਈ, ਕਿੱਧਰ ਨੂੰ ਚੱਲੇ ਤੁਸੀਂ?
ਇੱਧਰ ਇੱਧਰ।
ਚੱਲੇ ਤੁਸੀਂ?
ਦੱਸੋ ਕਿੱਧਰ ਗਏ? ਇੱਧਰ ਘੁੰਮ ਕੇ ਆਣੇ ਆਪਾਂ ਇੱਧਰ।
ਅਸੀਂ ਤਾਂ ਰਹਿਣਾ ਆ।
ਰਹਿ ਲਓ ਤੁਸੀਂ।
ਦੇਖੋ ਚੱਲੋ।
ਉਹ ਤਾਂ ਸਾਡਾ ਸਾਰਾ ਕੁਝ ਆ।
ਲਓ ਵੀ, ਖਾਣਾ ਵਗੈਰਾ ਖਾਧਾ ਹੈ, ਫੁੱਲ ਹੋ ਗਿਆ ਇਸ ਟਾਈਮ।
ਫੁੱਲ
ਬਾਅਦ ਵਾਲਾ ਜਿਹੜੀ ਪਹਿਲਾਂ ਸਟਾਰਟਰ ਹੀ ਦਿਖਾਇਆ ਸੀ ਖਾਣੇ ਪੀਣੇ ਵਾਲੀ ਵੀ ਬਾਅਦ ਵਿੱਚ ਬਣੀ ਨਹੀਂ ਵੀਡੀਓ, ਪਰ ਵਧੀਆ ਸੀਗਾ ਸਾਰਾ ਕੁਝ।
ਤੇ ਨਾਲ ਸਾਰਾ ਕੁਝ ਬਹੁਤ ਵਧੀਆ।
ਹਾਂ, ਬਹੁਤ ਵਧੀਆ, ਨਜ਼ਾਰਾ ਆ ਗਿਆ,
ਆਨੰਦ ਆ ਗਿਆ।
ਆਨੰਦ।
ਆਨੰਦ ਆ ਗਿਆ। ਹਾਂ,
ਗਰਮੀਆਂ ਚ ਬਾਹਰ ਘੁੰਮਣ ਨੂੰ ਵਧੀਆ।
ਗਰਮੀਆਂ 'ਚ
ਹੁਣ ਤਾਂ ਠੰਡ ਲੱਗਦੀ।
ਨਹੀਂ, ਮੈਨੂੰ ਤਾਂ ਲੱਗਦੀ ਨਹੀਂ।
ਮੈਨੂੰ ਲੱਗਦੀ।
ਅੱਛਾ ਅੱਛਾ, ਗਰਮੀਆਂ 'ਚ ਬਹੁਤ ਵਧੀਆ ਇੱਥੇ ਨਾ ਬਾਹਰ।
ਮੈਨੂੰ ਲੱਗਦੀ ਹੈ ਗਰਮੀ। ਹੁਣ ਤੁਹਾਨੂੰ ਗਰਮੀਆਂ ਚ ਲੈ ਕੇ ਆਵਾਂਗੇ।
ਲੈ ਹੋਰ ਗਰਮੀਆਂ 'ਚ ਦਿਨ ਦੇ ਟਾਈਮ।
ਦਿਨ ਦੇ ਟਾਈਮ, ਦਿਨ ਦੇ ਟਾਈਮ ਹੋਰ।
ਹਾਂ ਹਾਂ, ਚੱਲੀਏ ਫਿਰ। Thank you ਬਹੁਤ ਬਹੁਤ। Thank you ਤੁਹਾਡਾ, ਤੁਸੀਂ ਟਾਈਮ ਕੱਢਿਆ।
ਹੋਰ
ਨਹੀਂ, ਟਾਈਮ ਬੜੀ ਮੁਸ਼ਕਲ ਨਾਲ ਮਿਲਿਆ, ਬਿਜ਼ੀ ਹੋ ਜਾਂਦੇ ਬੰਦੇ ਪਹਿਲਾਂ ਪਹਿਲਾਂ ਕੁਛ ਨਾ ਕੁਛ। ਚਲੋ ਚੱਲੀਏ ਫਿਰ, ਆ ਜਾਓ।
ਚਲੋ ਜੀ,
ਹੈਲੋ ਗਾਇਸ, ਚਲੋ ਚਲੋ।
ਚਲੋ ਭਾਈ ਚੱਲੀਏ ਹੁਣ।
ਲੁਧਿਆਣੇ ਵੀ ਜਾਣਾ ਹੀ ਸੀ, ਸਾਡੇ ਨਾਲ ਚੱਲ।
ਲਓ ਜੀ, ਚੱਲੇ ਆ ਹੁਣ ਵਾਪਸ ਘਰ ਵੱਲ ਨੂੰ। ਟਾਈਮ ਕਾਫੀ ਹੋ ਗਿਆ, ਹਨੇਰਾ ਹੀ ਹੋ ਗਿਆ ਕੰਮ ਸਮਝ ਲਓ। ਲਓ ਵੀ, ਘਰ ਪਹੁੰਚ ਗਏ ਆ ਤੇ ਅੱਜ ਗਏ ਸੀਗੇ, ਤੁਹਾਨੂੰ ਜਿੱਦਾਂ ਦਿਖਾਇਆ ਰੈਸਟੋਰੈਂਟ ਦਾ ਟੂਰ। ਹਾਂਜੀ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਹੈਂ, ਵਧੀਆ ਲੱਗਿਆ? ਅੱਛਾ, ਵਧੀਆ ਹੀ ਲੱਗਣਾ।
ਸਿੰਮੀ ਦਾ ਫੋਨ।
ਚਲ ਫੋਨ ਤੇ ਗੱਲ ਕਰ ਲਾ।
ਹੈਲੋ, ਹਾਂਜੀ ਹਾਂਜੀ, ਪਹੁੰਚ ਗਏ, ਹੁਣੇ ਪਹੁੰਚੇ।
ਚਲੋ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ, ਠੀਕ ਹੈ? ਸਤਿ ਸ਼੍ਰੀ ਅਕਾਲ।